ਡੱਲੇਵਾਲ ਨਹੀਂ ਕਿਸੇ ਨੇ ਬਣ ਜਾਣਾ, ਘਰ ਘਰ ਪੁੱਤ ਜੰਮਣੇ। ਜਿਸ ਨੇ ਮੁਫਤ ਦੀ ਰੋਟੀ ਖਾਣ ਨਾਲੋਂ ਦਿਹਾੜੀ ਕਰਕੇ ਰੋਟੀ ਨੂੰ ਕਮਾਇਆ ਤੇ ਮਿਸਾਲ ਦਿੱਤੀ ਕਿਰਤ ਕਰਨ ਦੀ। ਜਿਸ ਨੇ ਮੁਰੱਬਿਆਂ ਦਾ ਮਾਲਕ ਹੋ ਕੇ ਵੀ ਪੁਰਾਣੇ ਸੂਟ ਤੇ ਕਾਲੇ ਬਾਣੇ ਵਿੱਚ ਲਈਆਂ ਲਾਵਾਂ। ਪਹਿਲਾ ਮਰਨ ਵਰਤ ਜੇਲ੍ਹ ਦੇ ਵਿੱਚ ਕਿਸ ਦੇ ਲਈ ਤੇ ਕਿਉਂ ਰੱਖਿਆ? ਕਿਉਂ ਕਹਿੰਦਾ ਸੀ ਦੀਪ ਸਿੱਧੂ, ਡੱਲੇਵਾਲ ਵਰਗਾ ਲੀਡਰ ਕੋਈ ਹੋਰ ਹੋ ਹੀ ਨਹੀਂ ਸਕਦਾ? ਉਹ ਲੀਡਰ ਜੋ ਹਮੇਸ਼ਾ ਆਵਾਮ ਦੇ ਅੱਗੇ ਖੜ੍ਹ ਕੇ ਹੀ ਲੜਿਆ। ਗੈਟ ਤੇ ਡਬਲਯੂ ਟੀ ਬਾਰੇ ਲੋਕ ਸੋਚਣ ਤੋਂ ਵੀ ਘਬਰਾਉਂਦੇ ਹਨ, ਪਰ ਇਹ ਲੀਡਰ ਸ਼ਰੇਆਮ ਸਟੇਜਾਂ ਤੇ ਬੋਲਦਾ ਇਹਨਾਂ ਏਜੰਸੀਆਂ ਬਾਰੇ। ਕੌਣ ਹੈ ਇਹ ਬੇਧੜਕ ਜਰਨੈਲ ਜੋ ਲੋਕਾਂ ਲਈ ਮੌਤ ਨੂੰ ਆਪਦੀ ਲਾੜੀ ਮੰਨ ਕੇ ਕੰਡਿਆਂ ਦੀ ਸੇਜ ਤੇ ਪਿਆ ਵੀ ਮੁਸਕਰਾ ਰਿਹਾ ਹੈ? ਜਗਜੀਤ ਸਿੰਘ ਡੱਲੇਵਾਲ। ਦੋਸਤੋ, ਡੱਲੇਵਾਲ ਸਾਹਿਬ ਦੀ ਜ਼ਿੰਦਗੀ ਦੇ ਬਹੁਤ ਸਾਰੇ ਕਿੱਸੇ ਇਸ ਜੀਵਨੀ ਦੇ ਪਹਿਲੇ ਪਾਰਟ ਵਿੱਚ ਦੱਸ ਚੁੱਕੇ ਹਾਂ। ਜੇ ਤੁਸੀਂ ਉਹ ਵੀਡੀਓ ਨਹੀਂ ਦੇਖੀ ਤਾਂ ਡਿਸਕ੍ਰਿਪਸ਼ਨ ਵਿੱਚ ਉਸ ਵੀਡੀਓ ਦਾ ਲਿੰਕ ਦਿੱਤਾ ਹੋਇਆ ਹੈ। ਇਸ ਵੀਡੀਓ ਤੋਂ ਬਾਅਦ ਉਸ ਵੀਡੀਓ ਨੂੰ ਜ਼ਰੂਰ ਦੇਖ ਲਿਓ ਤਾਂ ਜੋ ਤੁਹਾਨੂੰ ਉਹਨਾਂ ਦਾ ਬਚਪਨ ਤੋਂ ਹੁਣ ਤੱਕ ਦਾ ਸਫ਼ਰ ਪਤਾ ਚੱਲ ਸਕੇ। ਇਸ ਵੀਡੀਓ ਵਿੱਚ ਆਪਾਂ ਡੱਲੇਵਾਲ ਸਾਹਿਬ ਦੀ ਜ਼ਿੰਦਗੀ ਦੇ ਉਹ ਕਿੱਸੇ ਦੱਸਾਂਗੇ ਜਿਨ੍ਹਾਂ ਬਾਰੇ ਕਿਸੇ ਨੂੰ ਨਹੀਂ ਪਤਾ ਤੇ ਉਹ ਸੁਣ ਕੇ ਤੁਹਾਡੇ ਵੀ ਲੂੰ ਕੰਡੇ ਖੜ੍ਹੇ ਹੋ ਜਾਣਗੇ। ਇਹ ਸਾਰੇ ਕਿੱਸੇ ਅਸੀਂ ਸਬੂਤਾਂ ਨੂੰ ਇਕੱਠੇ ਕਰਕੇ ਹੀ ਤੁਹਾਡੇ ਤੱਕ ਲੈ ਕੇ ਆਏ ਹਾਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਫਿਰ ਫੈਸਲਾ ਕਰਿਓ ਡੱਲੇਵਾਲ ਕੋਈ ਕਾਮਰੇਡ ਹੈ ਜਾਂ ਉੱਚੀ ਸੋਚ ਵਾਲਾ ਪੰਜਾਬ ਦਾ ਇੱਕੋ ਇੱਕ ਲੀਡਰ। ਬਹੁਤੇ ਲੋਕਾਂ ਦਾ ਇੱਕ ਸਵਾਲ ਅਕਸਰ ਹੀ ਸੁਣਦੇ ਹਾਂ, ਪੰਜਾਬ ਨੇ ਲੜਨਾ ਸਿੱਖਿਆ ਹੈ, ਭੁੱਖੇ ਰਹਿ ਕੇ ਮਰਨ ਵਰਤ ਤੇ ਬੈਠਣਾ ਨਹੀਂ। ਪਹਿਲਾਂ ਆਪਾਂ ਇਸੇ ਗੱਲ ਦਾ ਜਵਾਬ ਦਿੰਦੇ ਹਾਂ। ਡੱਲੇਵਾਲ ਸਾਹਿਬ ਨੇ ਚੁਰੰਜਾ ਦਿਨ ਦੇ ਮਰਨ ਵਰਤ ਤੋਂ ਬਾਅਦ ਸਰਕਾਰਾਂ ਨੂੰ ਆਪਦੇ ਸਾਹਮਣੇ ਬੈਠਣ ਲਈ ਮਜਬੂਰ ਕਰ ਲਿਆ ਹੈ, ਪਰ ਹਜੇ ਵੀ ਉਹਨਾਂ ਦਾ ਮਰਨ ਵਰਤ ਉਵੇਂ ਹੀ ਚੱਲ ਰਿਹਾ ਹੈ, ਸਿਰਫ ਉਹਨਾਂ ਨੇ ਡਾਕਟਰੀ ਸਹਾਇਤਾ ਲਈ ਹੀ ਹਾਂ ਕਰੀ ਹੈ। ਦੋਸਤੋ, ਇੱਕ ਵਾਰ ਉਹਨਾਂ ਨੇ ਇੱਕ ਦੁੱਧ ਅੰਦੋਲਨ ਦੀ ਅਗਵਾਈ ਕੀਤੀ ਸੀ, ਜਿਸ ਵਿੱਚ ਇਹਨਾਂ ਦੇ ਗਰਮ ਵਿਚਾਰਾਂ ਨੇ ਲੋਕਾਂ ਵਿੱਚ ਜੋਸ਼ ਭਰ ਦਿੱਤਾ ਤੇ ਉਹ ਅੰਦੋਲਨ ਵਿੱਚ ਲੋਕ ਆਪ ਮੁਹਾਰੇ ਹੋ ਕੇ ਅੰਦੋਲਨ ਨੂੰ ਜੰਗ ਵਾਂਗ ਲੜਨ ਲੱਗੇ, ਜਿਸ ਕਾਰਨ ਲੋਕਾਂ ਦਾ ਜਾਨੀ ਤੇ ਮਾਲੀ ਕਾਫੀ ਨੁਕਸਾਨ ਹੋਇਆ। ਉਸ ਤੋਂ ਬਾਅਦ ਡੱਲੇਵਾਲ ਸਾਹਿਬ ਨੇ ਕਦੇ ਵੀ ਗਰਮ ਵਿਚਾਰਾਂ ਨੂੰ ਜਨਤਕ ਨਹੀਂ ਕੀਤਾ ਤੇ ਹਮੇਸ਼ਾ ਆਵਾਮ ਤੋਂ ਅੱਗੇ ਹੋ ਕੇ ਆਪ ਲੜੇ ਤੇ ਮੋਰਚੇ ਫਤਿਹ ਕੀਤੇ। ਖਨੌਰੀ ਤੇ ਸ਼ੰਭੂ ਮੋਰਚੇ ਵਿੱਚ ਇੱਕ ਨੌਜਵਾਨ ਦੀ ਮੌਤ ਹੋਣ ਤੋਂ ਬਾਅਦ ਲੋਕਾਂ ਨੇ ਇਹਨਾਂ ਤੇ ਇਲਜ਼ਾਮ ਲਾਏ ਕਿ ਡੱਲੇਵਾਲ ਨੌਜਵਾਨਾਂ ਨੂੰ ਮਰਵਾ ਰਿਹਾ ਹੈ। ਡੱਲੇਵਾਲ ਸਾਹਿਬ ਨੂੰ ਇਸ ਗੱਲ ਦਾ ਬਹੁਤ ਵੱਡਾ ਸਦਮਾ ਲੱਗਿਆ ਤੇ ਉਹ ਪੂਰੇ ਦੇਸ਼ ਦੇ ਕਿਸਾਨਾਂ ਨੂੰ ਬਚਾਉਣ ਲਈ ਆਪ ਹੀ ਮਰਨ ਵਰਤ ਤੇ ਬੈਠ ਗਏ ਤੇ ਉਹਨਾਂ ਨੂੰ ਅੱਜ ਬਿਨਾਂ ਕੁਝ ਖਾਧੇ ਪੀਤੇ ਪਚਵੰਜਾ ਦਿਨ ਹੋ ਗਏ ਹਨ। ਜੋ ਲੋਕ ਕਹਿੰਦੇ ਹਨ ਕਿਸਾਨਾਂ ਦਾ ਕਰਜ਼ਾ ਮਾਫ ਕਿਵੇਂ ਹੋ ਸਕਦਾ ਹੈ, ਕਿਉਂਕਿ ਪੰਜਾਬ ਦੇ ਕਿਸਾਨਾਂ ਦੇ ਕਰਜ਼ੇ ਦੀ ਰਕਮ ਤਿਹੱਤਰ ਹਜ਼ਾਰ ਕਰੋੜ ਬਹੁਤ ਵੱਡੀ ਹੈ। ਇੱਥੇ ਤੁਹਾਨੂੰ ਦੱਸ ਦਈਏ, ਦੋ ਹਜ਼ਾਰ ਸਤਾਰਾਂ ਦੀ ਇੱਕ ਰਿਪੋਰਟ ਮੁਤਾਬਿਕ ਅਡਾਨੀ ਪਰਿਵਾਰ ਦਾ ਬਹੱਤਰ ਹਜ਼ਾਰ ਕਰੋੜ ਦਾ ਕਰਜ਼ਾ ਸਰਕਾਰ ਵੱਲੋਂ ਇੱਕੇ ਦਿਨ ਵਿੱਚ ਹੀ ਮਾਫ ਕਰ ਦਿੱਤਾ ਗਿਆ ਸੀ। ਪੂਰੇ ਪੰਜਾਬ ਦੇ ਕਿਸਾਨ ਇੱਕ ਪਾਸੇ ਤੇ ਇੱਕ ਪਰਿਵਾਰ ਇੱਕ ਪਾਸੇ। ਡੱਲੇਵਾਲ ਸਾਹਿਬ ਇਸੇ ਕਰਕੇ ਹੀ ਆਪਦੀ ਮੰਗ ਤੇ ਅੜੇ ਹੋਏ ਹਨ।
ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਕਿਉਂਕਿ ਇਸ ਚੈਨਲ ਤੇ ਅਸੀਂ ਘੱਟ ਸਮੇਂ ਵਿੱਚ ਵੱਧ ਜਾਣਕਾਰੀ ਦਿੰਦੇ ਹਾਂ। ਗੱਲ ਕਰਦੇ ਹਾਂ ਡੱਲੇਵਾਲ ਸਾਹਿਬ ਦੇ ਦੁਨੀਆ ਤੋਂ ਅਨੋਖੇ ਵਿਆਹ ਦੀ। ਪਹਿਲਾਂ ਤਾਂ ਇਹ ਵਿਆਹ ਕਰਵਾਉਣ ਲਈ ਰਾਜੀ ਹੀ ਨਹੀਂ ਸਨ ਕਿਉਂਕਿ ਲੋਕਾਂ ਦੀ ਸੇਵਾ ਕਰਨਾ ਇਹਨਾਂ ਨੂੰ ਇੰਨਾ ਚੰਗਾ ਲੱਗਦਾ ਸੀ ਕਿ ਇਹ ਵਿਆਹ ਨੂੰ ਇੱਕ ਰੁਝੇਵਿਆਂ ਭਰੀ ਜ਼ਿੰਦਗੀ ਦੱਸ ਕੇ ਹਮੇਸ਼ਾ ਟਾਲ ਦਿੰਦੇ ਸਨ। ਬੱਤੀ ਸਾਲ ਤੱਕ ਇਹ ਵਿਆਹ ਨਾ ਕਰਵਾਉਣ ਦੀ ਜਿੱਦ ਤੇ ਅੜੇ ਰਹੇ। ਆਖਿਰਕਾਰ ਪਰਿਵਾਰ ਅੱਗੇ ਹਾਰ ਹੀ ਗਏ ਤੇ ਇਹਨਾਂ ਦੇ ਵਿਆਹ ਦੀ ਤਿਆਰੀ ਸ਼ੁਰੂ ਹੋ ਗਈ। ਦੋਸਤੋ, ਡੱਲੇਵਾਲ ਸਾਹਿਬ ਨੇ ਆਪਣੇ ਵਿਆਹ ਵਿੱਚ ਡੇਢ ਸਾਲ ਪੁਰਾਣਾ ਕੁੜਤਾ ਪਜਾਮਾ ਪਾਇਆ ਤੇ ਸਿਰ ਤੇ ਕਾਲੀ ਪੱਗ ਤੇ ਕਾਲੀ ਲੋਈ ਲੈ ਕੇ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਲਾਵਾਂ ਲਈਆਂ। ਵੀਹ ਕਿੱਲਿਆਂ ਦਾ ਮਾਲਕ ਤੇ ਸਹੁਰਾ ਪਰਿਵਾਰ ਵੀ ਬਹੁਤ ਤਕੜੇ ਘਰਾਣੇ ਨਾਲ ਸੰਬੰਧ ਰੱਖਦਾ ਸੀ, ਫੇਰ ਵੀ ਡੱਲੇਵਾਲ ਸਾਹਿਬ ਦਾ ਅਜਿਹਾ ਵਿਆਹ ਉਹਨਾਂ ਦੀ ਸੋਚ ਨੂੰ ਦੁਨੀਆ ਤੋਂ ਵੱਖਰਾ ਦਰਸਾਉਂਦਾ ਹੈ। ਹੁਣ ਤੁਹਾਨੂੰ ਦੱਸਦੇ ਹਾਂ ਉਹਨਾਂ ਦੀ ਜ਼ਿੰਦਗੀ ਦਾ ਇੱਕ ਅਜਿਹਾ ਕਿੱਸਾ ਜਦੋਂ ਉਹਨਾਂ ਨੇ ਮੁਫਤ ਦੀ ਰੋਟੀ ਖਾਣ ਨਾਲੋਂ ਦਿਹਾੜੀ ਕਰਕੇ ਰੋਟੀ ਖਾਣੀ ਵੱਧ ਜ਼ਰੂਰੀ ਸਮਝੀ। ਇੱਕ ਵਾਰ ਡੱਲੇਵਾਲ ਸਾਹਿਬ ਘਰੋਂ ਲੜ ਕੇ ਚਲੇ ਗਏ। ਹਜੇ ਨਾਲ ਦੇ ਪਿੰਡ ਹੀ ਪਹੁੰਚੇ ਸੀ ਕਿ ਇਹਨਾਂ ਨੇ ਰਹਿਣਾ ਕਿੱਥੇ ਹੈ ਤੇ ਖਾਣਾ ਕਿੱਥੋਂ ਹੈ, ਇੱਦਾਂ ਦੇ ਖਿਆਲ ਇਹਨਾਂ ਦੇ ਮਨ ਵਿੱਚ ਚੱਲ ਪਏ। ਇੱਥੇ ਆਮ ਤੌਰ ਤੇ ਲੋਕ ਸੋਚਦੇ ਹਨ ਕਿ ਗੁਰੂ ਘਰ ਦੀ ਸ਼ਰਨ ਵਿੱਚ ਜਾ ਕੇ ਰਹਿਣਾ ਹੈ ਤੇ ਖਾਣਾ ਵੀ ਉੱਥੋਂ ਹੀ ਹੋ ਜਾਵੇਗਾ, ਪਰ ਡੱਲੇਵਾਲ ਸਾਹਿਬ ਨੇ ਅਜਿਹਾ ਨਹੀਂ ਕੀਤਾ। ਉਹਨਾਂ ਨੇ ਉਸ ਪਿੰਡ ਦੇ ਇੱਕ ਕਿਸਾਨ ਤੋਂ ਆਪਣੀ ਪਹਿਚਾਣ ਲੁਕੋ ਕੇ ਮਦਦ ਮੰਗੀ ਤੇ ਉਹਨਾਂ ਦੇ ਖੇਤ ਵਿੱਚ ਦਿਹਾੜੀ ਕਰਨ ਲਈ ਮੰਗ ਕੀਤੀ। ਕਣਕਾਂ ਦੀ ਵਾਢੀ ਦਾ ਸਮਾਂ ਚੱਲ ਰਿਹਾ ਸੀ। ਸਰਦਾਰ ਸਾਹਿਬ ਨੇ ਉਹਨਾਂ ਦੇ ਖੇਤ ਵਿੱਚ ਸੱਤ ਦਿਨ ਦਿਹਾੜੀ ਕੀਤੀ ਤੇ ਪੰਜਾਹ ਰੁਪਏ ਦਿਹਾੜੀ ਦੇ ਹਿਸਾਬ ਨਾਲ ਸਾਢੇ ਸੱਤ ਸੌ ਰੁਪਏ ਦੀ ਕਿਰਤ ਕੀਤੀ ਤੇ ਘਰੋਂ ਬਾਹਰ ਰਹਿੰਦੇ ਹੋਏ ਵੀ ਹੱਕ ਦੀ ਰੋਟੀ ਖਾਂਦੇ ਰਹੇ। ਇਹ ਗੱਲ ਉਸੇ ਕਿਸਾਨ ਪਰਿਵਾਰ ਤੋਂ ਪਤਾ ਲੱਗੀ ਹੈ ਜਿਸ ਦੇ ਖੇਤ ਵਿੱਚ ਸਰਦਾਰ ਸਾਹਿਬ ਨੇ ਦਿਹਾੜੀ ਕੀਤੀ ਸੀ। ਦੋਸਤੋ, ਬਹੁਤ ਲੋਕਾਂ ਨੂੰ ਤਾਂ ਇਹ ਵੀ ਨਹੀਂ ਪਤਾ ਕਿ ਡੱਲੇਵਾਲ ਸਾਹਿਬ ਨੇ ਪਹਿਲਾ ਮਰਨ ਵਰਤ ਦੋ ਹਜ਼ਾਰ ਛੇ ਵਿੱਚ ਫਿਰੋਜ਼ਪੁਰ ਦੀ ਜੇਲ੍ਹ ਵਿੱਚ ਰੱਖਿਆ ਸੀ। ਉਦੋਂ ਇਹ ਜ਼ਿਲ੍ਹਾ ਪ੍ਰਧਾਨ ਵਜੋਂ ਜਥੇਬੰਦੀ ਦੀ ਸੇਵਾ ਨਿਭਾ ਰਹੇ ਸੀ। ਇਸ ਸਮੇਂ ਕਿਸੇ ਗਰੀਬ ਨਾਲ ਹੋ ਰਹੀ ਧੱਕਾਸ਼ਾਹੀ ਨੂੰ ਰੋਕਣ ਲਈ ਡੱਲੇਵਾਲ ਸਾਹਿਬ ਆਪਣੀ ਜਥੇਬੰਦੀ ਦੇ ਮੈਂਬਰਾਂ ਨਾਲ ਟ੍ਰੇਨ ਤੇ ਚੜ੍ਹਨ ਹੀ ਵਾਲੇ ਸੀ ਕਿ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਇਹਨਾਂ ਨੂੰ ਫਿਰੋਜ਼ਪੁਰ ਦੀ ਜੇਲ੍ਹ ਵਿੱਚ ਲਿਆਂਦਾ ਗਿਆ, ਪਰ ਉੱਥੋਂ ਦੇ ਤੌਰ ਤਰੀਕੇ, ਸਫਾਈ ਤੇ ਖਾਣਾ ਡੱਲੇਵਾਲ ਸਾਹਿਬ ਨੂੰ ਰਤਾ ਵੀ ਪਸੰਦ ਨਹੀਂ ਆਇਆ। ਇਹ ਸਭ ਦੇਖ ਕੇ ਇਹਨਾਂ ਨੇ ਮਰਨ ਵਰਤ ਰੱਖ ਲਿਆ ਤੇ ਸਰਕਾਰ ਅੱਗੇ ਜੇਲ੍ਹ ਦੀ ਸਾਫ਼ ਸਫਾਈ ਤੇ ਚੰਗੇ ਖਾਣੇ ਲਈ ਆਪਣੀਆਂ ਮੰਗਾਂ ਰੱਖ ਦਿੱਤੀਆਂ। ਇੱਥੇ ਡੱਲੇਵਾਲ ਸਾਹਿਬ ਵੱਲ ਦੇਖਦੇ ਹੋਏ ਸੌ ਤੋਂ ਵੱਧ ਮੈਂਬਰਾਂ ਨੇ ਵੀ ਇਹ ਮਰਨ ਵਰਤ ਰੱਖ ਲਿਆ। ਇਸ ਦਾ ਅਸਰ ਸਿੱਧਾ ਸਰਕਾਰ ਤੇ ਹੋਇਆ ਤੇ ਨੌ ਦਿਨਾਂ ਵਿੱਚ ਹੀ ਇਹਨਾਂ ਦੀਆਂ ਸਾਰੀਆਂ ਮੰਗਾਂ ਮੰਨ ਲਈਆਂ ਗਈਆਂ। ਦੋਸਤੋ, ਇੱਥੋਂ ਪਤਾ ਲੱਗਦਾ ਹੈ ਇੱਕ ਸੱਚੇ ਲੀਡਰ ਦਾ, ਜਿਸ ਨੂੰ ਜਿੱਥੇ ਵੀ ਲੈ ਕੇ ਜਾਵੋਗੇ ਉਹ ਉੱਥੇ ਹੀ ਆਪਣਾ ਝੰਡਾ ਗੱਡ ਦੇਵੇਗਾ। ਇਸ ਤੋਂ ਬਾਅਦ ਡੱਲੇਵਾਲ ਸਾਹਿਬ ਨੇ ਲੋਕਾਂ ਦੇ ਹੱਕਾਂ ਲਈ ਛੇ ਵਾਰ ਮਰਨ ਵਰਤ ਰੱਖਿਆ ਤੇ ਲੋਕਾਂ ਲਈ ਭੁੱਖੇ ਰਹਿ ਕੇ ਲੜੇ ਤੇ ਜਿੱਤ ਹਾਸਲ ਕਰਕੇ ਲੋਕਾਂ ਦੀ ਝੋਲੀ ਪਾਈ। ਡੱਲੇਵਾਲ ਸਾਹਿਬ ਦਾ ਆਪਣੇ ਕੰਮ ਲਈ ਬਹੁਤ ਪਿਆਰ ਸੀ। ਉਹ ਕਾਲਜ ਸਮੇਂ ਵੀ ਯੂਥ ਦੇ ਆਗੂ ਬਣ ਕੇ ਧਰਨੇ ਲਗਾ ਕੇ ਆਪਣੀਆਂ ਮੰਗਾਂ ਨੂੰ ਮਨਵਾ ਲੈਂਦੇ ਸੀ। ਇਸ ਤੋਂ ਬਾਅਦ ਇਹ All India Sikh Student Federation ਵਿੱਚ ਚਲੇ ਗਏ।
ਇਹ ਫੈਡਰੇਸ਼ਨ ਵੀ ਆਮ ਤੇ ਗਰੀਬ ਲੋਕਾਂ ਨਾਲ ਧੱਕਾ ਹੁੰਦਾ ਨਹੀਂ ਦੇਖ ਸਕਦੀ ਸੀ। ਇਸ ਫੈਡਰੇਸ਼ਨ ਵਿੱਚ ਡੱਲੇਵਾਲ ਸਾਹਿਬ ਕਈ ਸਾਲ ਕੰਮ ਕਰਦੇ ਰਹੇ। ਇਸ ਤੋਂ ਬਾਅਦ ਇਹ ਸਿੱਧੂਪੁਰ ਨਾਮ ਦੀ ਇੱਕ ਜਥੇਬੰਦੀ ਵਿੱਚ ਆ ਜੁੜੇ। ਇਸ ਜਥੇਬੰਦੀ ਵਿੱਚ ਇਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਦਾ ਮਾਣ ਬਖਸ਼ਿਆ ਗਿਆ ਤੇ ਇਹ ਜ਼ੋਰਾਂ ਸ਼ੋਰਾਂ ਤੇ ਕੰਮ ਕਰਨ ਲੱਗ ਪਏ। ਇਹਨਾਂ ਕੋਲ ਲੋਕਾਂ ਦੇ ਹੱਕਾਂ ਲਈ ਲੜਨ ਦੀ ਥੋੜ੍ਹੀ ਜਿਹੀ ਪਾਵਰ ਵੀ ਆ ਗਈ ਤੇ ਇਹ ਸੀ ਵੀ ਬਾਗੀ ਸੁਭਾਅ ਵਾਲੇ। ਇਹਨਾਂ ਨੇ ਲੋਕਾਂ ਦੀ ਮਦਦ ਲਈ ਦਿਨ ਰਾਤ ਇੱਕ ਕਰ ਦਿੱਤਾ, ਜਿਸ ਤੋਂ ਬਾਅਦ ਇਸ ਜਥੇਬੰਦੀ ਦੇ ਪ੍ਰਧਾਨ ਪਿਸ਼ੌਰਾ ਸਿੰਘ ਸਿੱਧੂਪੁਰ ਨੇ ਦੋ ਹਜ਼ਾਰ ਸਤਾਰਾਂ ਵਿੱਚ ਖੁਸ਼ ਹੋ ਕੇ ਪੂਰੇ ਪੰਜਾਬ ਦੀ ਡੋਰ ਇਹਨਾਂ ਦੇ ਹੱਥ ਵਿੱਚ ਸੰਭਾ ਦਿੱਤੀ। ਜਦੋਂ ਇਹ ਇਸ ਜਥੇਬੰਦੀ ਦੇ ਪੰਜਾਬ ਪ੍ਰਧਾਨ ਬਣੇ ਤਾਂ ਇਹ ਜਥੇਬੰਦੀ ਪੰਜਾਬ ਦੇ ਅੱਠ ਕੁ ਜ਼ਿਲ੍ਹਿਆਂ ਵਿੱਚ ਹੀ ਆਪਦੀਆਂ ਸੇਵਾਵਾਂ ਨਿਭਾ ਰਹੀ ਸੀ ਤੇ ਬਹੁਤ ਘੱਟ ਲੋਕ ਇਸ ਜਥੇਬੰਦੀ ਬਾਰੇ ਜਾਣਦੇ ਸੀ, ਪਰ ਇਹਨਾਂ ਦੀ ਅਣਥੱਕ ਮਿਹਨਤ ਨੇ ਇਸ ਜਥੇਬੰਦੀ ਨੂੰ ਪੂਰੇ ਪੰਜਾਬ ਵਿੱਚ ਤੇ ਪੰਜਾਬ ਤੋਂ ਬਾਹਰ ਵੀ ਕਈ ਇਲਾਕਿਆਂ ਵਿੱਚ ਕਾਇਮ ਕਰ ਦਿੱਤਾ ਹੈ ਤੇ ਹੁਣ ਇਹ ਜਥੇਬੰਦੀ ਪੰਜਾਬ ਦੀ ਸਭ ਤੋਂ ਵੱਡੀ ਜਥੇਬੰਦੀ ਹੈ, ਜੋ ਕਿਸਾਨਾਂ ਦੇ, ਗਰੀਬਾਂ ਦੇ, ਮਜ਼ਦੂਰਾਂ ਦੇ ਤੇ ਲੋੜਵੰਦਾਂ ਦੇ ਹੱਕ ਲਈ ਲੜ ਰਹੀ ਹੈ ਤੇ ਆਉਣ ਵਾਲੇ ਸਮੇਂ ਵਿੱਚ ਵੀ ਲੜਦੀ ਰਹੂਗੀ। ਦੋਸਤੋ, ਇੱਥੇ ਇਹ ਵੀ ਦੱਸਣਾ ਬਣਦਾ ਹੈ, ਆਮ ਤੌਰ ਤੇ ਜ਼ਿਆਦਾਤਰ ਲੀਡਰ ਇਸ ਕੰਮ ਵਿੱਚ ਆਪਣੀਆਂ ਜੇਬਾਂ ਭਰਨ ਹੀ ਆਉਂਦੇ ਹਨ ਤੇ ਜੇਬਾਂ ਭਰ ਕੇ ਚਲੇ ਜਾਂਦੇ ਹਨ। ਜਦੋਂ ਕਿਸਾਨਾਂ ਨੂੰ ਜਾਂ ਆਵਾਮ ਨੂੰ ਉਹਨਾਂ ਦੀ ਲੋੜ ਪੈਂਦੀ ਹੈ ਤਾਂ ਸਰਕਾਰ ਦੀ ਜ਼ੁਬਾਨ ਬੋਲ ਕੇ ਆਪਣਾ ਪੱਲਾ ਛੁਡਵਾ ਲੈਂਦੇ ਹਨ। ਪਰ ਜਗਜੀਤ ਸਿੰਘ ਡੱਲੇਵਾਲ ਇੱਕੋ ਇੱਕ ਅਜਿਹਾ ਲੀਡਰ ਹੈ ਜੋ ਆਪਣੀ ਫਸਲ ਵੇਚ ਕੇ ਪੂਰੇ ਦਾ ਪੂਰਾ ਪੈਸਾ ਹੀ ਲੋਕਾਂ ਦੀ ਮਦਦ ਵਿੱਚ ਲਗਾ ਦਿੰਦਾ ਹੈ। ਜੋ ਵੀ ਫੰਡ ਜਥੇਬੰਦੀ ਦਾ ਆਉਂਦਾ ਹੈ, ਉਸ ਦਾ ਪੂਰਾ ਹਿਸਾਬ ਅੱਜ ਵੀ ਉਹਨਾਂ ਕੋਲ ਕਾਗਜ਼ੀ ਰੂਪ ਵਿੱਚ ਪਿਆ ਹੈ। ਹਾਂਜੀ, ਇਹ ਉਹੀ ਲੀਡਰ ਹੈ ਜਿਨ੍ਹਾਂ ਨੇ ਦਿੱਲੀ ਮੋਰਚੇ ਵਿੱਚ ਇਕੱਠੇ ਹੋਏ ਫੰਡ ਨੂੰ ਸ਼ਹੀਦ ਕਿਸਾਨਾਂ ਦੇ ਪਰਿਵਾਰਾਂ ਵਿੱਚ ਵੰਡਣ ਦਾ ਫੈਸਲਾ ਲਿਆ ਸੀ। ਇਹਨਾਂ ਨੇ ਪ੍ਰੈਸ ਕਾਨਫਰੰਸ ਵੀ ਰੱਖੀ ਸੀ ਇਸ ਫੈਸਲੇ ਤੇ, ਪਰ ਕੋਈ ਵੀ ਲੀਡਰ ਇਹਨਾਂ ਦਾ ਸਾਥ ਦੇਣ ਲਈ ਤਿਆਰ ਨਾ ਹੋਇਆ ਤੇ ਇਹ ਹੁਣ ਤੱਕ ਇਸ ਫੈਸਲੇ ਤੇ ਅੜੇ ਹੋਏ ਹਨ। ਨੇਕ ਦਿਲ ਤੇ ਉੱਚੀ ਸੋਚ ਦੇ ਮਾਲਕ ਡੱਲੇਵਾਲ ਸਾਹਿਬ ਨਾ ਤਾਂ ਕਾਮਰੇਡ ਆ ਤੇ ਨਾ ਹੀ ਉਹ ਕਾਮਰੇਡਾਂ ਵਾਲੀ ਗੱਲ ਕਰਦੇ ਆ। ਡੱਲੇਵਾਲ ਸਾਹਿਬ ਹਰ ਵੇਲੇ ਤੇ ਹਰ ਕੰਮ ਵਿੱਚ ਰੱਬ ਦਾ ਹੀ ਸ਼ੁਕਰ ਕਰਦੇ ਆ ਤੇ ਨਿਤਨੇਮ ਉਹਨਾਂ ਨੂੰ ਜ਼ੁਬਾਨੀ ਯਾਦ ਹੈ। ਹਰ ਕੰਮ ਉਹਨਾਂ ਨੇ ਗੁਰੂ ਅੱਗੇ ਅਰਦਾਸ ਕਰਕੇ ਹੀ ਸ਼ੁਰੂ ਕਰਨਾ ਹੁੰਦਾ ਹੈ ਤੇ ਕਿਸੇ ਵੀ ਕੰਮ ਵਿੱਚ ਜੇਕਰ ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ, ਉਹ ਇਕੱਲੇ ਹੀ ਗੁਰੂ ਘਰ ਚਲੇ ਜਾਂਦੇ ਹਨ ਤੇ ਅੱਖਾਂ ਬੰਦ ਕਰਕੇ ਰੱਬ ਅੱਗੇ ਪਰੇਸ਼ਾਨੀ ਦੇ ਹੱਲ ਲਈ ਅਰਦਾਸ ਕਰਦੇ ਹਨ। ਹੁਣ ਵੀ ਜਦੋਂ ਉਹ ਮਰਨ ਵਰਤ ਤੇ ਬੈਠੇ ਤਾਂ ਉਹਨਾਂ ਦੀ ਦਿਲੀ ਇੱਛਾ ਇਹੀ ਸੀ ਕਿ ਇਸ ਮੋਰਚੇ ਤੇ ਹਰ ਵੇਲੇ ਪਾਠ ਹੁੰਦਾ ਰਹੇ ਤੇ ਇਸ ਮੋਰਚੇ ਤੇ ਲਗਾਤਾਰ ਅਖੰਡ ਪਾਠ ਸਾਹਿਬ ਦੇ ਪਾਠ ਵੀ ਚੱਲ ਰਹੇ। ਦੋਸਤੋ, ਕੀ ਤੁਹਾਨੂੰ ਇਸ ਗੱਲ ਬਾਰੇ ਪਤਾ ਹੈ, ਆਪਣੇ ਦੇਸ਼ ਤੇ ਵੱਡਾ ਕਬਜ਼ਾ ਬਾਹਰਲੀਆਂ ਏਜੰਸੀਆਂ ਦਾ ਹੈ ਜੋ ਆਪਣੇ ਦੇਸ਼ ਨੂੰ ਆਪਦੇ ਹਿਸਾਬ ਨਾਲ ਚਲਾਉਂਦੀਆਂ ਹਨ। ਇਹਨਾਂ ਵਿੱਚੋਂ ਦੋ ਏਜੰਸੀਆਂ ਹਨ, ਗੈਟ ਤੇ ਡਬਲਿਊ ਟੀ ਓ। ਇਹਨਾਂ ਦੀਆਂ ਰਣਨੀਤੀਆਂ ਬਾਰੇ ਸਾਡੇ ਦੇਸ਼ ਦੇ ਕੇਵਲ ਜ਼ੀਰੋ ਪੁਆਇੰਟ ਇੱਕ ਪਰਸੈਂਟ ਲੋਕ ਹੀ ਜਾਣਦੇ ਹਨ, ਪਰ ਡੱਲੇਵਾਲ ਸਾਹਿਬ ਦਿੱਲੀ ਦੀਆਂ ਸਟੇਜਾਂ ਤੇ ਇਹਨਾਂ ਏਜੰਸੀਆਂ ਦਾ ਪਰਦਾਫਾਸ਼ ਕਰਦੇ ਅਕਸਰ ਹੀ ਨਜ਼ਰ ਆਉਂਦੇ ਰਹਿੰਦੇ ਸੀ। ਪੰਜਾਬ ਦਾ ਇੱਕੋ ਇੱਕ ਲੀਡਰ ਜੋ ਗੈਟ ਤੇ ਡਬਲਿਊ ਟੀ ਓ ਬਾਰੇ ਖੁੱਲ੍ਹ ਕੇ ਬੋਲਦਾ ਹੈ ਤੇ ਲੋਕਾਂ ਨੂੰ ਉਹਨਾਂ ਦੀਆਂ ਗੰਦੀਆਂ ਚਾਲਾਂ ਬਾਰੇ ਜਾਗਰੂਕ ਕਰਦਾ ਹੈ। ਜੋ ਵੀ ਇਹਨਾਂ ਦੀ ਜਥੇਬੰਦੀ ਦੇ ਮੈਂਬਰ ਹਨ, ਇਹ ਉਹਨਾਂ ਨੂੰ ਵੀ ਹਰ ਵੇਲੇ ਇੱਦਾਂ ਦਾ ਹੀ ਗਿਆਨ ਦਿੰਦੇ ਰਹਿੰਦੇ ਹਨ ਤੇ ਬਹੁਤ ਸਾਰੀਆਂ ਏਜੰਸੀਆਂ ਦੀਆਂ ਚਾਲਾਂ ਬਾਰੇ ਸਿਖਾਉਂਦੇ ਰਹਿੰਦੇ ਹਨ। ਆਮ ਤੌਰ ਤੇ ਲੀਡਰ ਅਜਿਹਾ ਨਹੀਂ ਕਰਦੇ।
ਨੌਜਵਾਨਾਂ ਨੂੰ ਪਿਆਰ ਕਰਨ ਦਾ ਇੱਕ ਕਿੱਸਾ ਦੱਸਦੇ ਹਾਂ। ਜਦੋਂ ਦਿੱਲੀ ਐਮਐਸਪੀ ਤੇ ਕਰਜ਼ੇ ਮਾਫੀ ਦੇ ਧਰਨੇ ਤੇ ਡੱਲੇਵਾਲ ਸਾਹਿਬ ਨੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਬਣਾ ਕੇ ਪੰਜਾਬ ਤੋਂ ਦੋ ਜਥੇ ਦਿੱਲੀ ਵੱਲ ਤੋਰੇ। ਇੱਕ ਜਥੇ ਨੂੰ ਪੁਲਿਸ ਵੱਲੋਂ ਖਨੌਰੀ ਬਾਰਡਰ ਤੇ ਰੋਕ ਦਿੱਤਾ ਗਿਆ ਤੇ ਇੱਕ ਜਥੇ ਨੂੰ ਸ਼ੰਭੂ ਬਾਰਡਰ ਤੇ। ਪੁਲਿਸ ਵੱਲੋਂ ਅੱਥਰੂ ਗੈਸ ਦੇ ਗੋਲੇ ਛੱਡ ਦਿੱਤੇ ਗਏ ਤੇ ਕਿਸਾਨ ਇਸ ਗੋਲਿਆਂ ਦੀ ਲਪੇਟ ਵਿੱਚ ਆ ਗਏ। ਉਦੋਂ ਡੱਲੇਵਾਲ ਸਾਹਿਬ ਸ਼ੰਭੂ ਬਾਰਡਰ ਤੇ ਚੱਲਦੀਆਂ ਗੋਲੀਆਂ ਵਿੱਚ ਸਭ ਤੋਂ ਅੱਗੇ ਹੋ ਕੇ ਲੜ ਰਹੇ ਸੀ, ਨਹੀਂ ਤਾਂ ਹਮੇਸ਼ਾ ਲੀਡਰ ਬਾਕੀ ਆਵਾਮ ਤੋਂ ਪਿੱਛੇ ਹੀ ਹੁੰਦੇ ਹਨ। ਜਦੋਂ ਪੁਲਿਸ ਵੱਲੋਂ ਕਿਸਾਨਾਂ ਵੱਲ ਸਿੱਧੀਆਂ ਗੋਲੀਆਂ ਚਲਾਈਆਂ ਗਈਆਂ ਤੇ ਨੌਜਵਾਨਾਂ ਵੱਲੋਂ ਇਹਨਾਂ ਨੂੰ ਫੜ ਕੇ ਪਿੱਛੇ ਲਿਆਂਦਾ ਗਿਆ। ਨੌਜਵਾਨਾਂ ਨੇ ਕਿਹਾ, ਪ੍ਰਧਾਨ ਸਾਹਿਬ ਤੁਸੀਂ ਅੱਗੇ ਨਾ ਹੋਵੋ, ਇੱਥੇ ਜਾਨ ਵੀ ਜਾ ਸਕਦੀ ਹੈ। ਤਾਂ ਇੱਥੇ ਡੱਲੇਵਾਲ ਸਾਹਿਬ ਦੇ ਬੋਲ ਸੀ, ਜੇ ਜਾਨ ਦੇ ਕੇ ਵੀ ਮੰਗਾਂ ਮਨਵਾਈਆਂ ਜਾ ਸਕਣ ਤਾਂ ਜਾਨ ਸਸਤੀ ਹੈ। ਡੱਲੇਵਾਲ ਸਾਹਿਬ ਡਟ ਕੇ ਲੜੇ। ਉਸ ਤੋਂ ਬਾਅਦ ਉਹ ਅੱਥਰੂ ਗੈਸ ਦੇ ਵਿੱਚ ਦੀ ਹੁੰਦੇ ਹੋਏ ਵੀ ਪੂਰੀ ਫੁਰਤੀ ਨਾਲ ਅੱਗੇ ਜਾ ਰਹੇ ਸੀ, ਪਰ ਜਦੋਂ ਉਹਨਾਂ ਨੂੰ ਇਹ ਪਤਾ ਲੱਗਿਆ ਕਿ ਖਨੌਰੀ ਬਾਰਡਰ ਤੇ ਇੱਕ ਨੌਜਵਾਨ ਦੇ ਸਿਰ ਵਿੱਚ ਪੁਲਿਸ ਦੀ ਗੋਲੀ ਵੱਜੀ ਤਾਂ ਉਹ ਉੱਥੇ ਹੀ ਡਿੱਗ ਗਏ। ਸਾਥੀਆਂ ਨੇ ਉਹਨਾਂ ਨੂੰ ਸੰਭਾਲਿਆ। ਇਸ ਮੋਰਚੇ ਵਿੱਚ ਚਾਰ ਸੌ ਤੋਂ ਵੱਧ ਕਿਸਾਨ ਜ਼ਖਮੀ ਹੋਏ ਤੇ ਇਸ ਗੱਲ ਦਾ ਦੁੱਖ ਉਹ ਅੱਜ ਵੀ ਆਪਣੇ ਦਿਲ ਵਿੱਚ ਰੱਖਦੇ ਹਨ। ਡੱਲੇਵਾਲ ਸਾਹਿਬ ਨੂੰ ਸ਼ਸਤਰਾਂ ਨਾਲ ਵੀ ਬੇਹੱਦ ਪਿਆਰ ਹੈ। ਡੱਲੇਵਾਲ ਸਾਹਿਬ ਆਪ ਦੱਸਦੇ ਹਨ ਕਿ ਉਹ ਇੱਕ ਵਾਰ ਟਰੈਕਟਰ ਤੇ ਇਸ ਗਾਣੇ ਨੂੰ ਅੱਠ ਘੰਟੇ ਲਗਾਤਾਰ ਸੁਣਦੇ ਰਹੇ। ਸਾਨੂੰ ਵੱਡਿਆਂ ਤੋਂ ਮਿਲਿਆ ਕਲਚਰ ਹਥਿਆਰਾਂ ਦਾ। ਇੱਕ ਬਾਈ ਬੋਰ ਦਾ ਪਿਸਟਲ ਹਮੇਸ਼ਾ ਆਪਣੇ ਨਾਲ ਰੱਖਦੇ ਹਨ, ਪਰ ਕਮਾਲ ਦੀ ਗੱਲ ਤਾਂ ਇਹ ਹੈ ਉਹਨਾਂ ਨੇ ਅੱਜ ਤੱਕ ਇਸ ਮਾਰੂ ਹਥਿਆਰ ਦੀ ਵਰਤੋਂ ਕਿਸੇ ਨੂੰ ਦਬਕਾਉਣ ਲਈ ਨਹੀਂ ਕੀਤੀ ਤੇ ਨਾ ਹੀ ਆਮ ਤੌਰ ਤੇ ਲੋਕਾਂ ਨੂੰ ਇਸ ਪਿਸਤੌਲ ਬਾਰੇ ਕੁਝ ਵੀ ਪਤਾ ਹੈ। ਇਹ ਲਾਇਸੈਂਸੀ ਅਸਲੇ ਬਾਰੇ ਉਹਨਾਂ ਦੇ ਸਾਥੀਆਂ ਨੂੰ ਹੀ ਪਤਾ ਰਹਿੰਦਾ ਹੈ, ਨਹੀਂ ਤਾਂ ਅਸਲੇ ਨੂੰ ਲੋਕ ਲੋਕਾਂ ਵਿੱਚ ਆਪਣੀ ਧੌਂਸ ਬਣਾਉਣ ਲਈ ਜ਼ਿਆਦਾਤਰ ਬਾਹਰ ਹੀ ਰੱਖਦੇ ਹਨ। ਘਰਾਂ ਵਿੱਚ ਬੰਦੂਕਾਂ ਵੀ ਹਨ, ਪਰ ਅੱਜ ਤੱਕ ਅਸਲੇ ਦਾ ਕੋਈ ਦੁਰਉਪਯੋਗ ਨਹੀਂ ਕੀਤਾ। ਡੱਲੇਵਾਲ ਸਾਹਿਬ ਦੀ ਇੱਕ ਤਾਰੀਫ ਹੋਰ ਕਰਨੀ ਬਣਦੀ ਹੈ। ਉਹਨਾਂ ਦਾ ਸੁਭਾਅ ਆਪਣੇ ਕੰਮ ਲਈ ਇੰਨਾ ਕੁ ਜ਼ਿਆਦਾ ਇਮਾਨਦਾਰ ਸੀ, ਉਹ ਜੋ ਵੀ ਗੱਲ ਇੱਕ ਵਾਰ ਬੋਲ ਦਿੰਦੇ ਉਹ ਗੱਲ ਤੇ ਹਮੇਸ਼ਾ ਖੜ੍ਹੇ ਰਹਿੰਦੇ ਸੀ। ਉਹ ਆਪਣੇ ਵਰਕਰਾਂ ਨਾਲ ਮੀਟਿੰਗ ਕਰਦੇ, ਉਹਨਾਂ ਦੀ ਸਲਾਹ ਲੈਂਦੇ, ਫਿਰ ਸਰਕਾਰ ਨਾਲ ਮੀਟਿੰਗ ਕਰਦੇ, ਫਿਰ ਆ ਕੇ ਵਰਕਰਾਂ ਨੂੰ ਸਾਰੀ ਗੱਲ ਦੱਸਦੇ ਤੇ ਉਸ ਤੋਂ ਬਾਅਦ ਮੀਡੀਆ ਅੱਗੇ ਬਿਆਨ ਦਿੰਦੇ। ਕਦੇ ਵੀ ਉਹ ਇਕੱਲੇ ਫੈਸਲਾ ਨਹੀਂ ਲੈਂਦੇ। ਦੀਪ ਸਿੱਧੂ ਦੇ ਬੋਲ ਕੁਝ ਅਜਿਹੇ ਸਨ ਡੱਲੇਵਾਲ ਸਾਹਿਬ ਲਈ। ਡੱਲੇਵਾਲ ਵਰਗਾ ਲੀਡਰ ਅੱਜ ਦੇ ਸਮੇਂ ਵਿੱਚ ਨਾ ਕੋਈ ਹੋਇਆ ਤੇ ਨਾ ਕੋਈ ਹੋਵੇ। ਦੀਪ ਸਿੱਧੂ ਨਾਲ ਵੀ ਡੱਲੇਵਾਲ ਸਾਹਿਬ ਦਾ ਬਹੁਤ ਪਿਆਰ ਸੀ ਤੇ ਇਹਨਾਂ ਦੀਆਂ ਗੁਪਤ ਮੀਟਿੰਗਾਂ ਵੀ ਬਹੁਤ ਹੁੰਦੀਆਂ ਰਹੀਆਂ ਹਨ। ਬਹੁਤ ਲੋਕਾਂ ਨੂੰ ਲੱਗਦਾ ਹੈ ਕਿ ਦੀਪ ਸਿੱਧੂ ਨੂੰ ਡੱਲੇਵਾਲ ਸਾਹਿਬ ਵੱਲੋਂ ਗੱਦਾਰ ਕਿਹਾ ਗਿਆ ਸੀ, ਪਰ ਅਜਿਹਾ ਕਦੇ ਨਹੀਂ ਹੋਇਆ। ਡੱਲੇਵਾਲ ਸਾਹਿਬ ਵੱਲੋਂ ਤਾਂ ਦੀਪ ਸਿੱਧੂ ਨੂੰ ਸਾਡੇ ਪੰਜਾਬ ਦਾ ਪੁੱਤ ਕਹਿ ਕੇ ਹੀ ਗਲ ਲਾਇਆ ਗਿਆ ਸੀ, ਪਰ ਇਹ ਮੀਟਿੰਗਾਂ ਕਦੇ ਵੀ ਜਨਤਕ ਨਹੀਂ ਕੀਤੀਆਂ ਗਈਆਂ। ਦੋਸਤੋ, ਡੱਲੇਵਾਲ ਕਿਸੇ ਵੀ ਕੰਮ ਵਿੱਚ ਨਾ ਤਾਂ ਸ਼ੋਅ ਆਫ ਕਰਦੇ ਹਨ ਤੇ ਨਾ ਹੀ ਖੁਦ ਨੂੰ ਕ੍ਰੈਡਿਟ ਦੇ ਕੇ ਵੱਡਾ ਸਮਝਦੇ ਹਨ। ਜਦੋਂ ਡੱਲੇਵਾਲ ਸਾਹਿਬ ਪੰਜਾਬ ਦੇ ਪ੍ਰਧਾਨ ਬਣੇ ਤਾਂ ਕਿਹਾ ਜਾਂਦਾ ਹੈ ਜਥੇਬੰਦੀ ਦੀ ਮੰਗ ਸੀ ਕਿ ਪੰਜਾਬ ਪ੍ਰਧਾਨ ਕੋਲ ਘੱਟੋ ਘੱਟ ਬਾਰਾਂ ਲੱਖ ਦੀ ਕਾਰ ਹੋਵੇ, ਕਿਉਂਕਿ ਪੰਜਾਬ ਪ੍ਰਧਾਨ ਹਰ ਦਿਨ ਦੇਸ਼ ਦੇ ਅਲੱਗ-ਅਲੱਗ ਸੂਬਿਆਂ ਵਿੱਚ ਮੀਟਿੰਗਾਂ ਕਰਦੇ ਰਹਿੰਦੇ ਹਨ। ਜਦੋਂ ਜਥੇਬੰਦੀ ਦਾ ਪੈਸਾ ਲੱਗਣਾ ਹੋਵੇ ਤਾਂ ਅਸੀਂ ਕਦੇ ਵੀ ਵੱਡੀ ਤੋਂ ਵੱਡੀ ਕਾਰ ਲੈਣ ਤੋਂ ਢਿੱਲ ਨਹੀਂ ਕਰਾਂਗੇ। ਪਰ ਡੱਲੇਵਾਲ ਸਾਹਿਬ ਨੇ ਉੱਥੇ ਹੋਰ ਹੀ ਹੁਕਮ ਦੇ ਦਿੱਤੇ। ਉਹਨਾਂ ਨੇ ਇਸ ਬਾਰਾਂ ਲੱਖ ਨੂੰ ਤਿੰਨ ਜਗ੍ਹਾ ਵੰਡ ਦਿੱਤਾ ਤੇ ਚਾਰ ਚਾਰ ਲੱਖ ਦੀਆਂ ਤਿੰਨ ਪੁਰਾਣੀਆਂ ਕਾਰਾਂ ਲਈਆਂ ਤੇ ਅਲੱਗ-ਅਲੱਗ ਸੂਬਿਆਂ ਵਿੱਚ ਜਥੇਬੰਦੀ ਦੇ ਮੈਂਬਰਾਂ ਨੂੰ ਹੀ ਦੇ ਦਿੱਤੀਆਂ, ਤਾਂ ਜੋ ਲੋਕਾਂ ਨੂੰ ਜਾਗਰੂਕ ਕਰਨ ਦਾ ਕੰਮ ਹੋਰ ਤੇਜ਼ੀ ਨਾਲ ਹੋਵੇ, ਤੇ ਆਪਦੇ ਲਈ ਇੱਕ ਪੁਰਾਣੀ ਐਰਟਿਗਾ ਕਾਰ ਘਰ ਦੇ ਪੈਸਿਆਂ ਵਿੱਚੋਂ ਹੀ ਲਈ। ਹੁਣ ਗੱਲ ਕਰਦੇ ਹਾਂ ਸੰਯੁਕਤ ਕਿਸਾਨ ਮੋਰਚੇ ਵਿੱਚੋਂ ਡੱਲੇਵਾਲ ਸਾਹਿਬ ਨੇ ਆਪਦੇ ਆਪ ਨੂੰ ਅਲੱਗ ਕਿਉਂ ਕੀਤਾ। ਬਿਲਕੁਲ ਆਸਾਨ ਜਿਹੇ ਸ਼ਬਦਾਂ ਵਿੱਚ ਦੱਸਾਂਗੇ ਤੇ ਫੈਸਲਾ ਤੁਸੀਂ ਕਰਨਾ ਹੈ ਸਹੀ ਕੀ ਤੇ ਗਲਤ ਕੀ। ਜਦੋਂ ਸੰਯੁਕਤ ਕਿਸਾਨ ਦਿੱਲੀ ਮੋਰਚਾ ਲੱਗਦਾ ਹੈ ਤਾਂ ਉਦੋਂ ਸਾਰੇ ਆਗੂ ਬੈਠ ਕੇ ਇੱਕ ਮਤਾ ਪਾਸ ਕਰਦੇ ਹਨ ਕਿ ਕੋਈ ਵੀ ਸਿਆਸੀ ਲੀਡਰ ਮੋਰਚੇ ਦੀ ਸਟੇਜ ਤੋਂ ਭਾਸ਼ਣ ਨਹੀਂ ਦੇਊਗਾ। ਪਰ ਮੋਰਚਾ ਜਿੱਤਣ ਬਾਅਦ ਬਹੁਤ ਸਾਰੇ ਲੀਡਰਾਂ ਦੇ ਅੰਦਰ ਖੁਦ ਸਿਆਸੀ ਬਣ ਜਾਣ ਦੀ ਮਨਸਾ ਜਾਗ ਗਈ। ਉਹਨਾਂ ਲੀਡਰਾਂ ਨੇ ਪੰਜਾਬ ਵਿੱਚ ਚੋਣਾਂ ਲੜੀਆਂ ਤੇ ਬੁਰੀ ਤਰ੍ਹਾਂ ਹਾਰ ਗਏ। ਇੱਥੇ ਡੱਲੇਵਾਲ ਸਾਹਿਬ ਨੇ ਉਹਨਾਂ ਦੇ ਚੋਣਾਂ ਲੜਨ ਤੇ ਇਤਰਾਜ਼ ਵੀ ਜ਼ਾਹਿਰ ਕੀਤੇ। ਇਸ ਤੋਂ ਬਾਅਦ ਚੋਣਾਂ ਲੜਨ ਵਾਲੇ ਕਿਸਾਨ ਲੀਡਰਾਂ ਨੂੰ ਸੰਯੁਕਤ ਕਿਸਾਨ ਮੋਰਚੇ ਵਿੱਚੋਂ ਸਸਪੈਂਡ ਕਰ ਦਿੱਤਾ ਗਿਆ। ਫਿਰ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਯੂਪੀ ਵਿੱਚ ਰੱਖੀ ਜਾਂਦੀ ਹੈ ਤੇ ਆਮ ਤੌਰ ਤੇ ਇਹ ਮੀਟਿੰਗ ਦਿੱਲੀ ਜਾਂ ਚੰਡੀਗੜ੍ਹ ਵਿੱਚ ਹੀ ਹੁੰਦੀ ਸੀ। ਡੱਲੇਵਾਲ ਸਾਹਿਬ ਯੂਪੀ ਜਾਣ ਲਈ ਤਿਆਰ ਵੀ ਹੋ ਗਏ, ਪਰ ਇੱਕ ਸ਼ਰਤ ਤੇ, ਸਸਪੈਂਡ ਕੀਤੇ ਗਏ ਲੀਡਰ ਇਸ ਮੀਟਿੰਗ ਵਿੱਚ ਨਹੀਂ ਬੈਠ ਸਕਦੇ, ਜੇ ਬੈਠਣਗੇ ਤਾਂ ਬੋਲ ਨਹੀਂ ਸਕਦੇ। ਪਰ ਇੱਥੇ ਫੈਸਲਾ ਆਇਆ ਸਸਪੈਂਡ ਲੀਡਰ ਬੈਠਣਗੇ ਵੀ ਤੇ ਬੋਲਣਗੇ ਵੀ। ਇਸ ਤੋਂ ਬਾਅਦ ਡੱਲੇਵਾਲ ਸਾਹਿਬ ਦੇ ਜ਼ਮੀਰ ਨੇ ਇਸ ਮੀਟਿੰਗ ਵਿੱਚ ਜਾਣ ਲਈ ਇਜਾਜ਼ਤ ਨਹੀਂ ਦਿੱਤੀ ਤੇ ਇਹ ਆਪਣਾ ਹੀ ਇੱਕ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦਾ ਏਜੰਡਾ ਲੈ ਕੇ ਇਕੱਲੇ ਹੀ ਤੁਰ ਪਏ। ਇਹਨਾਂ ਨੇ ਦਿੱਲੀ ਵਿੱਚ ਦੋ ਵੱਡੇ ਇਕੱਠ ਕੀਤੇ ਤੇ ਆਪਣੇ ਏਜੰਡੇ ਦਾ ਸਹੀ ਮੀਨਿੰਗ ਲੋਕਾਂ ਨੂੰ ਦੱਸਿਆ ਤੇ ਸਿਆਸੀ ਲੀਡਰਾਂ ਨੂੰ ਇਸ ਮੋਰਚੇ ਦੀ ਸਟੇਜ ਤੋਂ ਬੋਲਣ ਦੀ ਸਖਤ ਮਨਾਹੀ ਕੀਤੀ। ਫਿਰ ਪੰਜਾਬ ਵਿੱਚ ਵੱਡੇ ਇਕੱਠ ਹੋਏ, ਜਿਸ ਨਾਲ ਇਹਨਾਂ ਨਾਲ ਹੋਰ ਜਥੇਬੰਦੀਆਂ ਵੀ ਆ ਰਲੀਆਂ ਤੇ ਇਸ ਮੋਰਚੇ ਨੂੰ ਹੋਰ ਵੱਡਾ ਬਣਾ ਦਿੱਤਾ ਗਿਆ। ਦੋਸਤੋ, ਡੱਲੇਵਾਲ ਸਾਹਿਬ ਨੂੰ ਇਸ ਮੋਰਚੇ ਬਣਾਉਣ ਦੀ ਜ਼ਿਆਦਾ ਮਨਸਾ ਇਸ ਕਰਕੇ ਵੀ ਸੀ ਕਿਉਂਕਿ ਕਿਸਾਨ ਮੋਰਚੇ ਵਿੱਚ ਸ਼ਹੀਦ ਹੋਏ ਕਿਸਾਨਾਂ ਲਈ ਤੇ ਕਿਸਾਨ ਮੋਰਚੇ ਵਿੱਚ ਜਿਨ੍ਹਾਂ ਤੇ ਝੂਠੇ ਪਰਚੇ ਪਾਏ ਗਏ ਉਹਨਾਂ ਲਈ ਇਹਨਾਂ ਦੇ ਦਿਲ ਵਿੱਚ ਬਹੁਤ ਦਰਦ ਰਹਿੰਦਾ ਸੀ। ਇਹ ਉਹਨਾਂ ਸਾਰਿਆਂ ਨੂੰ ਜਲਦੀ ਹੀ ਇਨਸਾਫ ਦਿਵਾਉਣਾ ਚਾਹੁੰਦੇ ਸੀ। ਇਹ ਅਕਸਰ ਹੀ ਸੋਚਦੇ ਸੀ ਜਿਨ੍ਹਾਂ ਦੀ ਜ਼ਿੰਦਗੀ ਪਰਚਿਆਂ ਨੇ ਖਰਾਬ ਕੀਤੀ ਹੈ ਜਾਂ ਜਿਨ੍ਹਾਂ ਘਰਾਂ ਦੇ ਦੀਵੇ ਉਹਨਾਂ ਦੇ ਪੁੱਤਾਂ ਨੂੰ ਅੰਦੋਲਨ ਵਿੱਚ ਸ਼ਹੀਦ ਕੀਤਾ ਗਿਆ ਹੈ, ਉਹ ਤਾਂ ਹਜੇ ਵੀ ਐਮ ਐਸ ਪੀ ਤੋਂ ਵਾਂਝੇ ਬੈਠੇ ਹਨ। ਕੌਣ ਲੀਡਰ ਸੋਚਦਾ ਹੈ ਕਿਸੇ ਲਈ ਇੰਨਾ ਤੇ ਕੌਣ ਲੀਡਰ ਕਰਦਾ ਹੈ ਪੂਰੇ ਦੇਸ਼ ਲਈ ਖੁਦ ਨੂੰ ਕੁਰਬਾਨ। ਜਗਜੀਤ ਸਿੰਘ ਡੱਲੇਵਾਲ। ਇਹ ਸੀ ਇਹਨਾਂ ਦੀ ਜ਼ਿੰਦਗੀ ਦੇ ਇੱਕ ਪਰਸੈਂਟ ਕਿੱਸੇ, ਜਿਨ੍ਹਾਂ ਨੂੰ ਸੁਣ ਕੇ ਸ਼ਾਇਦ ਤੁਹਾਨੂੰ ਵੀ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਬਹੁਤ ਲੋੜ ਹੈ ਸਾਡੇ ਦੇਸ਼ ਨੂੰ ਅਜਿਹੇ ਲੀਡਰਾਂ ਦੀ। ਕਿਵੇਂ ਲੱਗੀ ਵੀਡੀਓ ਕਮੈਂਟ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।